ਕਿੱਥੋਂ ਚੈਂਪੀਅਨ ਰਿਹਾ ਹੋਇਆ ਘੋੜਾ ਜੀ?
ਚੈਂਪੀਅਨ ਤਕਰੀਬਨ ਸਾਰੇ ਸ਼ੋਅ ਜਿੱਤੇ ਆ ਜੀ, ਮੋਟੇ ਮੋਟੇ ਗਿਣ ਦਿੰਦਾ, ਫਰੀਦਕੋਟ, ਬੱਦੋਵਾਲ, ਗਿੱਲਾ ਮਤਲਬ ਗਿੱਲਬਾਈ ਵਾਲਾ, ਰਣਸੀ, ਪੁਸ਼ਕਰ, ਗੁਜਰਾਤ, ਹਰਿਆਣਾ, ਹਾਂਜੀ, ਹੋਰ ਕਾਫੀ ਜਿਹੜੇ ਯਾਦ ਨਹੀਂ ਇਸ ਟਾਈਮ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਨਹੀਂ, ਸ਼ੋਅ 'ਚ ਪਾਇਆ ਨਹੀਂਗਾ ਪਹਿਲੀ।
ਸ਼ੋਅ 'ਚ ਪਾਇਆ।
ਹਾਂ, ਪਹਿਲੀ ਵਾਰੀ ਲਿਆਂਦਾ ਮੰਡੀ।
ਠੀਕ। ਆਪਣਾ ਜਾਨਵਰ ਹੈ, ਕੀ ਮੰਗ ਆ ਬਾਬਾ ਜੀ?
ਇਹਦੀ ਤਿੰਨ ਲੱਖ ਰੁਪਈਆ ਮੰਗ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Baaz Group ਚੈਨਲ ਤੇ। ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ Jagraonmandi. ਤੇ ਅੱਜ ਤਰੀਕ ਹੈਗੀ ਆ ਸਤਾਰਾਂ, ਦਿਨ ਬੁੱਧਵਾਰ ਦੋ ਹਜ਼ਾਰ ਪੱਚੀ। ਤੇ ਤੁਹਾਨੂੰ ਦਿਖਾਉਣੇ ਆ ਇੱਥੇ ਚੰਗੇ ਚੰਗੇ ਜਾਨਵਰ ਲੋਕ ਲੈ ਕੇ ਆਉਂਦੇ ਆ ਤੇ ਮਹਿੰਗੇ ਮਹਿੰਗੇ ਜਾਨਵਰ ਤੇ ਬਸ਼ੇਰੇ ਬਸ਼ੇਰੀਆਂ ਜੋ ਵੀ, ਸਾਰਾ ਤੁਹਾਨੂੰ ਓਵਰਵਿਊ ਅੱਜ ਮੰਡੀ ਦਾ ਦਿਖਾਵਾਂਗੇ। ਤੇ ਬਣੇ ਰਹੋ ਸਾਡੇ ਨਾਲ ਤੇ ਤੁਹਾਨੂੰ ਦਿਖਾਉਣੇ ਆ Jagraonmandi. ਹਾਂਜੀ, ਅਸੀਂ ਗੱਲ ਕਰਦੇ ਹਾਂ ਜੀ ਹੁਣ ਆਪਣੇ ਦਰਸ਼ਨ ਸਿੰਘ ਗਿੱਲ ਨਾਲ ਤੇ ਤੁਹਾਨੂੰ ਉਹਨਾਂ ਦਾ ਜਾਨਵਰ ਦਿਖਾਉਂਦੇ ਆ, ਬਹੁਤ ਸੋਹਣਾ ਜਾਨਵਰ ਆ। ਆਜੋ ਆਪਾਂ ਗੱਲਬਾਤ ਕਰੀਏ। ਹਾਂਜੀ, ਦਰਸ਼ਨ ਸਿੰਘ ਗਿੱਲ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ। ਘੋੜਾ ਬਹੁਤ ਸੋਹਣਾ ਉਹਨਾਂ ਦਾ ਤੇ ਘੋੜੇ ਦਾ ਨਾਮ ਗੁਲਬਾਗ। ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ Baaz Group ਚੈਨਲ ਤੇ। ਹਾਂਜੀ ਹਾਂਜੀ, ਤੇ ਆਪਣਾ ਕੀ ਨਾਮ ਹੈ ਜੀ ਘੋੜੇ ਦਾ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਘੋੜੇ ਨਾਲ ਗੁਲਬਾਗ ਹੈ ਜੀ।
ਗੁਲਬਾਗ ਜੀ, ਠੀਕ ਹੈ ਜੀ।
ਹਾਂਜੀ, ਇਹ ਦੋ ਦੰਦ ਹੋ ਗਿਆ ਜੀ।
ਕਿੰਨੀ ਉਮਰ ਹੋ ਗਈ ਘੋੜੇ ਦੀ? ਦੋ ਦੰਦ ਹੋ ਗਏ ਜੀ, ਠੀਕ ਹੈ ਜੀ।
ਹਾਂਜੀ।
ਤੇ ਸ਼ੋਅ ਵਗੈਰਾ ਲਾਉਂਦੇ ਹੋ ਜੀ?
ਨਹੀਂ, ਸ਼ੋਅ 'ਚ ਪਾਇਆ ਨਹੀਂਗਾ ਪਹਿਲੀ।
ਸ਼ੋਅ 'ਚ ਪਾਇਆ।
ਹਾਂ, ਪਹਿਲੀ ਵਾਰੀ ਲਿਆਂਦਾ ਮੰਡੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆਪਣੇ ਕਿਹੜੇ ਘੋੜੇ ਦਾ ਬੱਚਾ ਜੀ ਇਹ?
ਇਹ ਅਸ਼ਵਰਾਜ ਦਾ ਜੀ, ਪ੍ਰਭਾਤ ਲੈਣ ਦਾ।
ਠੀਕ, ਪ੍ਰਭਾਤ ਲੈ, ਠੀਕ।
ਹਾਂਜੀ।
ਹਾਂਜੀ, ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਗੁਲਬਾਗ ਘੋੜਾ ਤੇ ਅਸੀਂ ਉਹਨਾਂ ਦੇ ਓਨਰ ਸਾਹਿਬ ਨਾਲ ਗੱਲ ਕਰਾਂਗੇ ਵੀ ਘੋੜੇ ਦੀ ਲਾਈਨ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਜੀ ਸਵਾਗਤ ਕਰਦੇ ਹਾਂ ਜੀ Baaz Group ਚੈਨਲ ਤੇ।
ਠੀਕ ਹੈ ਬਾਈ।
ਤੇ ਜੀ ਸਾਨੂੰ ਘੋੜੇ ਬਾਰੇ ਦੱਸੋ ਜੀ, ਇਹਦਾ ਆਪਣਾ ਸਟੱਡ ਫਾਰਮ ਦੀ ਲੋਕੇਸ਼ਨ ਕਿੱਥੇ ਆ ਤੇ ਘੋੜੇ ਦੀ ਲਾਈਨ ਬਾਰੇ।
ਠੀਕ ਹੈ ਬਾਈ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦੇ ਸਰੋਤਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ
ਦੂਜੀ ਗੱਲ ਇਹ ਵੀਰੇ, ਗੁਲਬਾਗ ਘੋੜਾ ਇਹ ਸਾਡਾ ਸਟੱਡ ਫਾਰਮ ਹੈਗਾ, S S stud farm Mullapur, ਤੇ ਰਕਬੇ ਆਪਣਾ ਹੈਗਾ ਮੇਨ ਫਾਰਮ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਦੂਜੀ ਗੱਲ ਕੀ ਪੁੱਛੀ ਸੀ ਉਹ ਦੱਸੋ
ਦੂਜੀ ਗੱਲ ਜੀ ਇਹ ਵੀ ਇਹਦੇ ਘੋੜੇ ਦੇ ਫਾਦਰ ਸਾਹਿਬ ਜੋ ਮਤਲਬ ਇਹਦੀ ਲਾਈਨ ਆ ਘੋੜੇ ਦੀ।
ਇਹਦੀ ਲਾਈਨ ਬਾਰੇ।
ਹਾਂਜੀ,
ਠੀਕ ਹੈ, ਇਹ ਬੱਚਾ ਹੈਗਾ ਜੀ ਨਵਾਬ ਘੋੜੇ ਦਾ। ਨਵਾਬ ਸੀਗਾ ਰਤਨਾਕਰ ਦਾ ਡਾਇਰੈਕਟ।
ਠੀਕ ਹੈ ਜੀ,
ਰਤਨਾਕਰ ਵੀ ਆਪਣੇ ਕੋਲੇ ਹੀ ਸੀ, ਰਤਨਾਕਰ ਤੋਂ ਨਵਾਬ ਪੈਦਾ ਹੋ ਗਿਆ, ਨਵਾਬ ਤੋਂ ਅੱਗੇ ਗੁਲਬਾਗ ਪੈਦਾ ਹੋ ਗਿਆ।
ਹੁਣ ਇਸ ਤੋਂ ਅੱਗੇ ਚੌਥੀ ਪੀੜ੍ਹੀ ਆਪਣੇ ਕੋਲ, ਇਹਦੇ ਬੱਚੇ ਅੱਗੇ ਹੋਰ ਤਿਆਰ ਹੋ ਗਏ।
ਠੀਕ ਹੈ।
ਹਾਂਜੀ ਬਾਈ।
ਤੇ ਰਿਜ਼ਲਟ ਬਹੁਤ ਸੋਹਣੇ ਆ ਜੀ ਜਾਨਵਰ ਦੇ, ਤੁਹਾਨੂੰ ਸਾਰਿਆਂ ਨੇ ਤੁਹਾਨੂੰ ਆਪਾਂ ਬੋਰਡ ਦੇ ਉੱਤੇ ਵੀ ਦਿਖਾ ਸ਼ੋਅ ਆਪਾਂ ਕਰਾਇਆ ਵਾ। ਤੇ ਇਹਦੀ ਮੀਟਿੰਗ ਫੀਸ ਕਿੰਨੀ ਆ ਜੀ?
ਇਹਦੀਆਂ ਬੱਚੀਆਂ ਚੈਂਪੀਅਨ ਬਣੀਆਂ ਜੀ ਦੋ ਪਹਿਲੇ ਸੂਏ ਦੀਆਂ।
ਹਾਂਜੀ।
ਇਹਦੀ ਮੀਟਿੰਗ ਫੀਸ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ ਰੁਪਈਆ। ਤੇ ਜੀ ਆਪਣੇ ਕਿੱਥੋਂ ਕਿੱਥੋਂ ਚੈਂਪੀਅਨ ਰਿਹਾ ਹੋਇਆ ਘੋੜਾ ਜੀ?
ਚੈਂਪੀਅਨ ਤਕਰੀਬਨ ਸਾਰੇ ਸ਼ੋਅ ਜਿੱਤੇ ਆ ਜੀ, ਮੋਟੇ ਮੋਟੇ ਗਿਣ ਦਿੰਦਾ, ਫਰੀਦਕੋਟ, ਬੱਦੋਵਾਲ, ਗਿੱਲਾ ਮਤਲਬ ਗਿੱਲਬਾਈ ਵਾਲਾ, ਰਣਸੀ, ਪੁਸ਼ਕਰ, ਗੁਜਰਾਤ, ਹਰਿਆਣਾ, ਹਾਂਜੀ, ਹੋਰ ਕਾਫੀ ਜਿਹੜੇ ਯਾਦ ਨਹੀਂ ਇਸ ਟਾਈਮ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਤੁਸੀਂ ਦੇਖ ਸਕਦੇ ਹੋ ਜੀ ਜਾਨਵਰ ਬਹੁਤ ਸੋਹਣਾ ਵਾ ਤੇ ਸ਼ੋਅ ਇੰਨੇ ਜਿੱਤ ਚੁੱਕਿਆ ਕਿ ਬਾਈ ਬਾਈ ਨੂੰ ਆਪ ਵੀ ਬਹੁਤ ਅਜੇ ਯਾਦ ਵੀ ਹੈ ਨਹੀਂਗੇ। ਤੇ ਬਾਕੀ ਕੋਈ ਗੱਲ ਨਹੀਂ, ਡਿਟੇਲ ਚ ਬਾਈ ਹੁਣਾਂ ਨਾਲ ਗੱਲਬਾਤ ਆਪਾਂ ਫੇਰ ਕਰਾਂਗੇ। ਤੇ Jagraonmandi ਦੇ ਵਿੱਚ ਹੀ ਅਸੀਂ ਤਿੰਨ ਚਾਰ ਦਿਨ, ਤੇ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਠੀਕ ਹੈ ਬਾਈ ਜੀ, thank you, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਦਰਸ਼ਕੋ, ਬਣੇ ਰਹੋ ਸਾਡੇ ਨਾਲ Baaz Group ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਸੀਂ ਦੋ ਤਿੰਨ ਦਿਨ ਇੱਥੇ ਮੰਡੀ 'ਚ ਹੀ ਆ ਤੇ ਤੁਹਾਨੂੰ ਜਿੰਨਾ ਵੀ ਹੋ ਸਕਿਆ ਅਸੀਂ ਮੰਡੀ ਦਾ ਓਵਰਵਿਊ ਕਵਰ ਕਰਾਂਗੇ, ਵੱਧ ਤੋਂ ਵੱਧ ਤੁਹਾਨੂੰ ਜਾਨਵਰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਸਟੱਡ ਫਾਰਮ ਵਾਲੇ ਬਹੁਤ ਜਾਨਵਰ ਲੈ ਕੇ ਆਏ ਹੋਏ ਆ, ਜਿਵੇਂ ਇਟਲੀ ਸਟੱਡ ਫਾਰਮ ਹੋ ਗਿਆ, ਇਹਦੇ ਬੈਕ ਸਾਈਡ ਬਾਜ ਸਟੱਡ ਫਾਰਮ ਡੱਲੇ ਤੋਂ, ਤੇ ਹੋਰ ਵੀ ਕਈ ਸਾਡੇ ਵੀਰ ਭਰਾ ਸ਼ੌਂਕੀ ਆ ਜਿਹੜੇ ਘੋੜਿਆਂ ਦੇ ਆਏ ਹੋਏ ਆ। ਤੇ ਤੁਹਾਨੂੰ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਵੀਡੀਓ ਚੱਲਦੀ ਵੀਡੀਓ ਦੇ ਵਿੱਚ ਜਾਨਵਰ ਸ਼ੋਅ ਕਰਾਵਾਂਗੇ ਜੀ। ਹਾਂਜੀ ਬਾਈ, ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਗਿੱਲ ਸਟੱਡ ਫਾਰਮ ਮੱਝੂਕੇ ਬਲੱਡ ਲਾਈਨ ਤੂਫਾਨ ਕੱਦ ਚੌਂਹਠ ਪਲੱਸ। ਬਾਈ ਉਹਨਾਂ ਨੂੰ ਪੁੱਛਦੇ ਹਾਂ ਘੋੜੇ ਬਾਰੇ, ਆਜੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਬਾਈ, ਸਵਾਗਤ ਕਰਦੇ ਹਾਂ ਵੀਰੇ Baaz Group ਚੈਨਲ ਤੇ।
ਠੀਕ ਹੈ, ਤੁਹਾਡਾ ਬਹੁਤ ਵੱਡਾ ਸਵਾਗਤ ਜੀ ਸਾਡੇ ਨੂੰ ਆਇਆਂ ਦਾ।
ਤੇ ਬਾਈ ਉਹਨਾਂ ਨੂੰ ਪੁੱਛਦੇ ਹਾਂ ਆਪਾਂ ਜਾਨਵਰ ਬਾਰੇ, ਬਹੁਤ ਸੋਹਣਾ ਜਾਨਵਰ ਆ, ਤੇ ਇਹਦੇ ਫਾਦਰ ਬਾਰੇ। ਬਾਈ ਜੀ, ਆਪਣੇ ਕਿਹੜੇ ਘੋੜੇ ਦਾ ਬੱਚਾ ਜੀ?
ਇਹ ਜੇ ਆਪਣੇ ਜਾਤ ਦਾ ਬੱਚਾ ਜੀ, ਮੱਝੂ ਵਾਲੇ ਜਾਤ ਦਾ ਉਹਦਾ ਬੱਚਾ ਜੀ, ਲੱਖੇ ਜੋਲ ਕੋਲੇ ਆ ਇਸ ਟਾਈਮ।
ਠੀਕ ਹੈ ਜੀ।
ਉਹ ਘੋੜਾ ਪੂਰਾ ਹੋ ਚੁੱਕਿਆ।
ਅੱਛਾ,
ਹੂੰ।
ਤੇ ਬਾਈ ਕਿੰਨੀ ਉਮਰ ਹੋ ਗਈ ਜੀ ਜਾਨਵਰ ਦੀ?
ਇਹ ਜੀ ਦਸ ਸਾਲ ਦੀ ਹੋ ਗਈ।
ਦਸ ਸਾਲ ਹੋ ਗਈ।
ਹਾਂਜੀ।
ਤੇ ਆਪਣੇ ਮੰਡੀ ਲੈ ਕੇ ਆਉਨੇ ਆ ਕਿ ਇਹਨੂੰ ਸ਼ੋਅ ਵਗੈਰਾ 'ਚ ਵੀ ਪਾਉਂਦੇ ਹੋ ਜੀ ਕਦੇ?
ਉਹ ਵੀ ਪਾਉਂਦੇ ਆ, ਮੰਡੀ ਵੀ ਲੈ ਕੇ ਸੋ ਵੀ ਜਿੱਤਿਆ ਕਰੂ।
ਸ਼ੋਅ ਵੀ ਜਿੱਤਿਆ? ਕਿਹੜਾ ਸ਼ੋਅ ਜਿੱਤਿਆ ਜੀ?
ਹਾਂਜੀ, ਲੌਂਗੋਵਾਲ ਜਿੱਤਿਆ ਸੀ ਜੀ, ਤੀਜਾ ਨੰਬਰ ਕੀਤਾ ਸੀ ਲੌਂਗੋਵਾਲ। ਹੂੰ।
ਤੇ ਜੀ ਲੌਂਗੋਵਾਲ ਤੋਂ ਘੋੜਾ ਇਹ ਚੈਂਪੀਅਨ ਘੋੜਾ ਵਾ ਤੇ ਬਹੁਤ ਸੋਹਣਾ ਜਾਨਵਰ ਆ। ਤੇ ਜੀ ਆਪਣੇ ਸਟੱਡ ਸਰਵਿਸ ਕਿੰਨੀ ਫੀਸ ਆ ਜੀ?
ਓਕੇ ਜੀ। ਹਾਂਜੀ। ਇੱਕੀ ਹਜ਼ਾਰ ਵੀਰੇ। ਹੂੰ।
ਤੇ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ, ਇੱਕੀ ਹਜ਼ਾਰ ਰੁਪਈਆ ਫੀਸ ਆ। ਆਪਾਂ ਲੋਕੇਸ਼ਨ ਬਾਰੇ ਪੁੱਛਦੇ ਹਾਂ। ਬਾਈ ਲੋਕੇਸ਼ਨ ਕਿੱਥੇ ਆ ਜੀ?
ਆਪਣਾ ਪਿੰਡ ਬੱਸੀਆਂ ਵੀਰੇ, ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਬੱਸੀਆਂ, ਜ਼ਿਲ੍ਹਾ ਲੁਧਿਆਣਾ, ਨੋਟ ਕਰ ਲਿਓ। ਬਾਈ ਹੁਣਾਂ ਦਾ ਨੰਬਰ ਅਸੀਂ ਡਿਸਪਲੇ ਤੇ ਦੇਣ ਲੱਗੇ ਆ ਤੇ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਬਹੁਤ ਸੋਹਣਾ ਜਾਨਵਰ ਆ। ਤੇ ਇਹਦੇ ਰਿਜ਼ਲਟ ਬਾਰੇ ਪੁੱਛਦੇ ਆ। ਬਾਈ ਰਿਜ਼ਲਟ ਇਹਦਾ?
ਰਿਜ਼ਲਟ ਆਏ ਵੇ, ਆਪਣੇ ਕੋਲੇ ਖੜੇ ਆ ਬੱਚੇ ਵੀ, ਤੇ ਲੀਲੇ ਤਰੀ ਹੁਣ ਬੱਚੇ ਕੱਢ ਰਿਹਾ ਵਾ।
ਠੀਕ ਹੈ ਜੀ, ਨੀਲੇ ਬੱਚੇ ਵੱਧ।
ਹਾਂ।
ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਤੁਹਾਡਾ। ਹਾਂਜੀ ਠੀਕ ਹੈ। ਤੇ ਤੁਸੀਂ ਦੇਖ ਚੁੱਕੇ ਹੋ ਜੀ ਜਾਨਵਰ ਬਾਰੇ, ਤੇ ਬਹੁਤ ਸੋਹਣਾ ਜਾਨਵਰ ਆ, ਇੱਕ ਵਾਰ ਨੇੜਿਓਂ ਦਿਖਾ ਦੀ ਭਰਾਵਾ। ਜਾਂਦੀ ਹੈ।
ਦਰਸ਼ਕੋ, ਚੜ੍ਹਦੇ ਤੋਂ ਚੜ੍ਹਦਾ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਣਾ ਇੱਥੇ, ਮੱਝੂਕੇ ਲਾਈਨ ਦਾ, ਮਾਰਵਾੜੀ ਲਾਈਨ ਦਾ, ਹੋਰ ਵੀ ਲਾਈਨਾਂ ਦੇ ਇੱਥੇ ਜਾਨਵਰ ਜਿਹੜੇ ਪਹੁੰਚੇ ਹੋਏ ਆ, ਨੁਕਰੇ ਵੀ ਪਹੁੰਚੇ ਹੋਏ ਆ। ਸੋਹਣੇ ਸੋਹਣੇ ਸ਼ੋਅ ਕੁਆਲਿਟੀ ਦੇ ਜਾਨਵਰ, ਸ਼ੋਅ ਚੈਂਪੀਅਨ ਜਾਨਵਰ ਜਿਹੜੇ ਮੰਡੀ ਦੇ ਵਿੱਚ ਆਏ ਹੋਏ ਆ। ਤੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਮੰਡੀ ਦੇ ਵਿੱਚ। ਤੇ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਜਾਨਵਰ, ਕਿੰਨੇ ਸਾਂਭੇ ਹੋਏ ਜਾਨਵਰ ਨੇ, ਕਿੰਨੇ ਸੋਹਣੇ ਟੈਂਟ ਲੱਗੇ ਹੋਏ ਨੇ। ਮੈਂ ਕਹਿੰਦਾ ਪੂਰਾ ਵਿਆਹ ਵਾਲਾ ਮਾਹੌਲ ਜਿਹੜਾ ਮੰਡੀ ਦੇ ਵਿੱਚ ਬਣਿਆ ਹੋਇਆ ਵਾ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਜੋ ਤੁਹਾਨੂੰ ਜੀ ਹੋਰ ਘੋੜੀਆਂ ਦਿਖਾਉਂਦੇ ਹਾਂ ਅਸੀਂ ਅੱਗੇ ਸੇਲ ਵਾਲੀਆਂ ਵਧੀਆ ਵਧੀਆ ਘੋੜੀਆਂ।
ਆ ਜਾਓ, ਨਾਲ ਦੀ ਨਾਲ ਤੁਰਿਆ ਆਓ, ਤੁਹਾਨੂੰ ਨਵੀਆਂ ਤੋਂ ਨਵੀਆਂ ਘੋੜੀਆਂ ਦਿਖਾਉਂਦੇ ਆ ਜੋ ਸੇਲ ਵੀ ਨੇ ਤੇ ਸ਼ੋਅ ਵਾਸਤੇ ਮਤਲਬ ਇਹਨਾਂ ਨੇ ਦਿਖਾਉਣ ਲਿਆਂਦੀਆਂ ਉਹ ਵੀ। ਤੇ ਮੰਡੀ ਬਹੁਤ ਭਾਰੀ ਆ, ਅੱਜ ਦੂਜਾ ਦਿਨ ਆ ਮੰਡੀ ਦਾ। ਆ ਜਾਓ।
ਹਾਂਜੀ, ਆਜੋ ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਜਾਨਵਰ। ਬਹੁਤ ਸੋਹਣਾ ਜਾਨਵਰ ਆ। ਬਾਬਾ ਜੀ ਨਾਲ ਗੱਲ ਕਰਦੇ ਆ, ਉਹਨਾਂ ਨੇ ਸੇਲ ਕਰਨਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ।
ਹਾਂਜੀ ਬਾਬਾ ਜੀ, ਨਾਂ ਕੀ ਹੈ ਆਪਣਾ ਜੀ?
ਲਾਲ ਸਿੰਘ ਜੀ।
ਲਾਲ ਸਿੰਘ ਨਾਮ ਆ ਜੀ। ਜਾਨਵਰ ਸੇਲ ਆ ਜੀ?
ਹਾਂਜੀ।
ਠੀਕ ਹੈ ਜੀ। ਕਿਹੜੇ ਘੋੜੇ ਦਾ ਬੱਚਾ ਜੀ?
ਇਹ ਬਾਖਰਪੁਰ ਵਾਲੇ ਨੂਰ ਨੂਰੇ ਘੋੜੇ ਦਾ ਬੱਚਾ ਜੀ।
ਠੀਕ ਆ ਜੀ। ਤੇ ਕੀ ਏਜ ਆ ਜੀ ਇਹਦੀ?
ਇਹਦੀ ਲੱਖ ਰੁਪਈਆ ਬਾਈ।
ਠੀਕ ਹੈ ਜੀ, ਲੱਖ ਰੁਪਏ ਮੰਗ ਆਪਣੀ। ਉਮਰ ਕਿੰਨੀ ਆ ਬਾਬਾ ਜੀ?
ਹਾਂ, ਲੱਖ। ਇਹ ਪਜਾਰੇ ਚ ਲੱਗ ਗਿਆ ਜੀ।
ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਜਾਨਵਰ ਬਹੁਤ ਸੋਹਣਾ ਵਾ ਤੇ ਬਾਬੇ ਨਾਲ ਸੰਪਰਕ ਕਰ ਲਿਓ, ਨੰਬਰ ਅਸੀਂ ਡਿਸਪਲੇ ਤੇ ਪਾ ਦਿੰਨੇ ਆ ਜੀ।
ਹਾਂ ਹਾਂ
ਹੋਰ ਜਾਨਵਰ ਲੈਣ ਲਈ ਵੀ ਤੁਸੀਂ Jagraonmandi ਆ ਸਕਦੇ ਹੋ, ਠੀਕ ਆ ਨਾ ਜੀ। ਜਾਨਵਰ ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ, ਨੇੜੇ ਕਰਕੇ ਦਿਖਾ ਦੇ ਜਾਨਵਰ।
ਹਾਂ, ਹਟ। ਬਹੁਤ ਸੀਲ ਆ।
ਧੰਨਵਾਦ ਬਾਬਾ ਜੀ। ਹਾਂਜੀ, ਠੀਕ।
ਬਹੁਤ ਧੰਨਵਾਦ ਜੀ ਮਹਾਰਾਜ ਤੁਹਾਡਾ ਵੀ, ਜੀ ਆਇਆਂ ਨੂੰ ਮਹਾਰਾਜ।
ਹਾਂਜੀ, ਹੁਣ ਤੁਹਾਨੂੰ ਅਸੀਂ ਮਿਲਾਉਂਦੇ ਆ ਡਾਕਟਰ ਸਾਹਿਬ ਨਾਲ। ਸਾਨੂੰ ਡਾਕਟਰ ਸਾਹਿਬ ਮਿਲੇ ਆ ਮੰਡੀ ਦੇ ਵਿੱਚ, ਆਪਾਂ ਪੁੱਛਦੇ ਆ ਕਿੱਥੇ ਮਿਲ ਸਕਦੇ ਆ, ਕੀ ਕੰਟੈਕਟ ਆ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮੇਰਾ ਨਾਮ ਡਾਕਟਰ ਗੁਰਦੀਪ ਸਿੰਘ ਹੈ ਜੀ।
ਹਾਂਜੀ, ਕੀ ਨਾਂ ਜੀ ਆਪਣਾ? ਠੀਕ ਹੈ ਜੀ, ਤੇ ਤੁਸੀਂ ਆਪਦਾ ਜੀ ਕੰਟੈਕਟ ਦੇ ਦਿਓ ਜੇ ਮੰਡੀ 'ਚ ਕਿਸੇ ਨੂੰ ਮੈਡੀਸਨ ਦੀ ਜਾਨਵਰ ਨੂੰ ਲੋੜ ਆ ਜਾਂ ਕੋਈ ਦਿੱਕਤ ਆ ਜਾਵੇ ਤਾਂ।
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਨੇਰੇ ਸਵੇਰੇ ਵੀ ਰਾਤ ਨੂੰ ਇੱਥੇ ਹੀ ਮੰਡੀ 'ਚ ਹੀ ਹੁੰਦਾ ਵਾਂ।
ਠੀਕ ਹੈ ਜੀ।
ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਏ ਮੰਡੀਆਂ ਦੇ ਵਿੱਚ, ਕਿਸੇ ਵੀ ਮੰਡੀ 'ਚ, ਮੁਕਤਸਰ, ਜਗਰਾਉਂ ਜਾਂ ਨ- ਨਾਭਾ ਅਤੇ ਜਾਂ ਆਪਣੀ ਮੱਲਾ ਵੱਲਾ ਆਪਣੀ ਲੱਗਦੀ ਆ ਅੰਮ੍ਰਿਤਸਰ, ਕੋਈ ਵੀ ਮੰਡੀ 'ਚ ਲੋੜ ਹੋਵੇ ਤਾਂ ਮੈਨੂੰ ਦੱਸ ਦਿਆ ਕਰੋ।
ਹਾਂਜੀ, ਮੁੱਲਾਂਪੁਰ, ਹਾਂਜੀ, ਠੀਕ, ਅੰਮ੍ਰਿਤਸਰ।
ਇੱਥੇ ਮੰਡੀ ਦੇ ਵਿੱਚ ਹੀ ਹੁੰਦਾ ਮੈਂ, ਠੇਕੇਦਾਰਾਂ ਦੇ ਕੋਲ ਹੀ ਹੁੰਦਾ ਵਾਂ।
ਠੀਕ ਹੈ ਜੀ। ਠੀਕ ਹੈ ਜੀ।
ਪ੍ਰਾਈਵੇਟ ਡਾਕਟਰ ਗੁਰਦੀਪ ਸਿੰਘ ਆ, ਪਿੰਡ ਡਰੋਲੀ ਭਾਈ ਆ, ਜ਼ਿਲ੍ਹਾ ਮੋਗੇ ਤੋਂ ਆ।
ਠੀਕ ਹੈ ਜੀ।
ਮੇਰਾ ਨੰਬਰ ਅਠਾਸੀ ਸੱਤ ਉਨੱਤੀ ਜ਼ੀਰੋ ਸੋਲਾਂ ਅਠੱਤੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਡਾਕਟਰ ਸਾਹਿਬ ਦਾ ਜੀ ਧੰਨਵਾਦ ਕਰਦੇ ਹਾਂ ਤੇ ਬਾਕੀ ਐਡਰੈਸ ਬਾਈ ਜੀ ਨੇ ਦੱਸ ਹੀ ਦਿੱਤਾ ਵਾ ਸਾਰਾ ਵੀ ਇੱਥੇ ਮੰਡੀ 'ਚ ਵੀ ਹੁੰਦੇ ਆ। ਨੰਬਰ ਅਸੀਂ ਡਿਸਪਲੇ ਤੇ ਪਾ ਦਿੰਨੇ ਆ ਤੇ ਤੁਸੀਂ ਸੰਪਰਕ ਕਰ ਲਿਓ। ਧੰਨਵਾਦ ਜੀ। ਠੀਕ ਹੈ, ਠੀਕ ਹੈ। ਹਾਂਜੀ ਮਿੱਤਰੋ, ਮੰਡੀ ਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਹੂਲਤਾਂ ਮਿਲ ਜਾਣੀਆਂ। ਪਹਿਲਾਂ ਡਾਕਟਰ ਸਾਹਿਬ ਵੀ ਤੁਸੀਂ ਦੇਖਿਆ ਹਨਾ, ਡਾਕਟਰ ਸਾਹਿਬ ਵੀ ਇੱਥੇ ਮੌਜੂਦ ਨੇ ਤੇ ਇੱਥੇ ਹੋਰ ਪ੍ਰੋਡਕਟ ਵਗੈਰਾ ਵੀ ਤੁਹਾਨੂੰ ਮਿਲ ਜਾਣਗੇ ਗਰੋਥ ਵਾਸਤੇ, ਪੇਟ ਦਰਦ ਸਫਾ ਵਾਸਤੇ, ਘੋੜਾ ਘੋੜੀ ਬਛੇਰਾ ਬਛੇਰੀ, ਅਚਾਨਕ ਪੇਟ ਦਰਦ, ਤੇਜ਼ਾਬ, ਗੈਸ, ਬਦਹਜ਼ਮੀ ਜਾਂ ਪੇਟ ਦੀ ਜੁੜੀ ਹਰ ਸਮੱਸਿਆ ਦਾ ਹੱਲ ਆ ਜੀ। ਆਪਾਂ ਬਾਈ ਹੁਣਾਂ ਨਾਲ ਗੱਲ ਕਰਦੇ ਹਾਂ ਅੱਜ। ਸਤਿ ਸ਼੍ਰੀ ਅਕਾਲ ਬਾਈ। ਬਾਈ Baaz Group ਚੈਨਲ ਤੇ ਸਵਾਗਤ ਆ ਜੀ ਤੁਹਾਡਾ, ਤੇ ਆਪਣੇ ਪ੍ਰੋਡਕਟ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੀਰੇ ਆਪਣਾ ਨਾ ਪ੍ਰੋਡਕਟ ਪੇਟ ਦਰਦ ਸਫਾ, ਕਈ ਵਾਰੀ ਅਚਾਨਕ ਮੰਨ ਲਓ ਕੋਈ ਬਦਹਜ਼ਮੀ ਹੋ ਗਈ, ਵੱਧ ਘੱਟ ਪਸ਼ੂ ਨੇ ਖਾ ਲਿਆ, ਇੱਕੋ ਦਮ ਪੇਟ ਦਰਦ ਹੋਣ ਲੱਗ ਪਈ, ਇਹਨੂੰ ਫਸਟ ਐਡ ਦੇ ਤੌਰ ਤੇ ਤੁਸੀਂ ਦੇ ਸਕਦੇ ਹੋ। ਕਿਉਂਕਿ ਨਾ ਆਪਾਂ ਵੇਖਿਆ ਵੀ ਪੰਜਾਬ ਦੇ ਵਿੱਚ ਨਾ ਥੋੜ੍ਹੇ ਘੋੜੀਆਂ ਵਾਲੇ ਡਾਕਟਰ ਥੋੜ੍ਹੇ ਘੱਟ ਹੈਗੇ ਆ। ਇਹਨੂੰ ਤੁਸੀਂ ਤੁਰੰਤ ਵੀ ਘੋੜੇ ਦਾ ਨੁਕਸਾਨ ਜਾਂ ਵਛੇਰੇ ਦਾ, ਕਿਸੇ ਵੀ ਬੱਚੇ ਦਾ ਨੁਕਸਾਨ ਨਾ ਹੋ ਜੇ, ਇਹਨੂੰ ਫਸਟ ਐਡ ਤੁਸੀਂ ਦੇ ਸਕਦੇ ਹੋ। ਇਸ ਤਰ੍ਹਾਂ ਤੁਹਾਨੂੰ ਮੈਂ ਪ੍ਰੋਡਕਟ ਵਿਖਾਉਣਾ ਉਹਦੇ ਵਿੱਚ ਕਿਵੇਂ ਆਪਾਂ ਦੇਣਾ ਹੈਗਾ। ਇਸ ਤਰ੍ਹਾਂ ਵੀਰੇ ਆਪਣਾ ਆਹ ਹੈਗਾ ਜੀ, ਇਹਦੇ ਵਿੱਚ ਇੱਕ ਪਾਊਚ, ਇੱਕ ਪਾਊਚ ਆਹ ਜੀ, ਫੜਿਓ ਜੀ ਇੱਕ ਮਿੰਟ, ਤੇ ਇੱਕ ਆਹ ਲਿਕੁਇਡ, ਇਹਨੂੰ ਮਿਕਸ ਕਰਕੇ ਤੁਸੀਂ ਦੇਣਾ ਜੀ, ਤੁਹਾਡੀ ਦਰਦ ਦੀ ਸਮੱਸਿਆ ਖਤਮ ਹੋ ਜੂ।
ਹਾਂਜੀ,
ਬਹੁਤ ਵਧੀਆ ਫੰਟਾਸਟਿਕ, ਅਸੀਂ ਲਾਈਵ ਗੱਭਣ ਘੋੜੀ ਦਾ ਰਿਜ਼ਲਟ ਲਏ ਇਹਦੇ ਜੀ। ਜਿਹੜੇ ਫਾਰਮਰ ਸਾਡਾ ਖੁਸ਼ ਹੋ ਗਿਆ, ਉਸ ਤੋਂ ਬਾਅਦ ਉਹਨੂੰ ਹਜੇ ਤੱਕ ਦੋ ਮਹੀਨੇ ਹੋ ਗਏ ਟ੍ਰਾਇਲ ਲੱਗੇ ਨੂੰ ਜੀ, ਦਰਦ ਨਹੀਂ ਦੁਬਾਰਾ ਹੋਈ ਜੀ। ਇਹਨੂੰ ਰੂਟੀਨ 'ਚ ਤੁਸੀਂ ਹਰ ਦਸਾਂ ਦਿਨਾਂ ਬਾਅਦ ਵੀ ਦੇ ਸਕਦੇ ਹੋ। ਜੈਨੂਅਨ ਪ੍ਰਾਈਸ ਹੈ ਜੀ, ਕੋਈ ਜ਼ਿਆਦਾ ਪ੍ਰਾਈਸ ਨਹੀਂਗਾ ਜੀ। ਇਹ ਆ ਵੀ ਤੁਸੀਂ ਫਸਟ ਐਡ, ਤੁਸੀਂ ਦਰਦ ਦੀ ਸਮੱਸਿਆ, ਮੰਨ ਲਓ ਘੋੜਾ ਜਿਹੜਾ ਹੈਗਾ ਨਾ ਇਹ ਜਾਨਵਰ, ਇਹ ਪੇਟ ਦਾ ਕੱਚਾ ਹੁੰਦਾ ਜੀ, ਇਹ ਜ਼ਿਆਦਾ ਨੁਕਸਾਨ ਜਾਂਦਾ ਪੇਟ ਕਰਕੇ ਜਾਂਦਾ ਹੈਗਾ, ਠੀਕ ਹੈ। ਇਸ ਕਰਕੇ ਵੀ ਨੁਕਸਾਨ ਨਾ ਹੋਵੇ, ਤੁਸੀਂ ਹਰ ਵਕਤ ਐਮਰਜੈਂਸੀ ਨੂੰ ਆਪਦੇ ਕੋਲ ਘਰੇ ਰੱਖ ਸਕਦੇ ਹੋ। ਬਸ, thank you ਜੀ।
ਤੇ ਬਾਈ ਹੁਣਾਂ ਨਾਲ ਆਪਾਂ ਗੱਲ ਕੀਤੀ ਆ ਤੇ ਇੱਕ ਵਾਰ ਜ਼ਰੂਰ ਤੁਸੀਂ ਇਹਨੂੰ ਚੈੱਕ ਕਰਕੇ ਦੇਖਿਓ। ਬਾਈ ਹੁਣੀ ਮੰਡੀ ਹੋਈ ਆ। ਬਾਈ ਜੀ ਕਿੰਨੇ ਦਿਨ ਹੈਗੇ ਹੋ ਜੀ Jagraonmandi?
ਅਸੀਂ ਵੀਹ ਤਰੀਕ ਤੱਕ ਇੱਥੇ ਹੀ ਆ ਜੀ। ਹਾਂਜੀ।
ਤੇ ਵੀਹ ਤਰੀਕ ਤੱਕ ਬਾਈ ਹੁਣ ਇੱਥੇ। ਆਪਾਂ ਦੂਜੇ ਪ੍ਰੋਡਕਟ ਬਾਰੇ ਵੀ ਗੱਲ ਕਰਦੇ ਆ, ਆਜੋ। ਹਾਂਜੀ, ਤੇ ਵੀਰ ਹੁਣੀ ਆਪਣੇ ਨਾਲ ਜੁੜੇ ਆ, ਤੇ ਵੀਰ ਦੱਸਿਓ ਜੀ ਆਪਣੇ ਦੂਜੇ ਪ੍ਰੋਡਕਟ ਬਾਰੇ, ਕਾਹਦੇ ਵਾਸਤੇ ਇਹ ਜਾਣਿਆ ਜਾਂਦਾ ਜੀ?
ਇਹ ਆਪਣੇ ਪ੍ਰੋਡਕਟ ਦਾ ਨਾਮ ਹੈਗਾ ਜੀ ਰਾਇਲ ਸਟੱਡ, ਆਪਣੇ ਪ੍ਰੋਡਕਟ ਦਾ ਨਾਮ ਹੈ ਜੀ, ਕੰਪਨੀ ਦਾ ਨਾਮ ਹੀ ਰਾਇਲ ਸਟੱਡ ਰਾਇਲ ਸਟੱਡ ਹੈ ਜੀ। ਇਹ ਆਪਣੀ ਰਜਿਸਟਰਡ ਫਰਮ ਹੈ ਜੀ, ਜਿੱਥੇ ਮਰਜ਼ੀ ਆਪਾਂ ਚੈੱਕ ਕਰ ਸਕਦੇ ਹਾਂ। ਜਿੱਥੇ ਆਪਣੇ ਜਿਵੇਂ ਆਪਾਂ ਬਸ਼ੇਰਿਆਂ ਦੇ ਵਿੱਚ ਆਪਾਂ ਕਹਿੰਦੇ ਨੇ ਗਰੋਥ ਨਹੀਂ ਹੁੰਦੀ ਪਈ ਜੀ, ਮਸਲ ਗਰੋਥ ਜਾਂ ਹਾਈਟ ਨਹੀਂ ਵੱਧਦੀ ਪਈ ਜੀ, ਉੱਥੇ ਆਪਣਾ ਗਰੰਟੀ ਵਾਲਾ ਇਲਾਜ ਹੋਊਗਾ ਜੀ। ਅਗਲਾ ਆਪਣੇ ਐਨੀਮਲ ਦੀ ਗਰੋਥ ਨਾ ਹੋਵੇ ਜਾਂ ਆਪਣੇ ਮਸਲ ਗਰੋਥ ਨਾ ਹੋਵੇ, ਹਾਈਟ ਨਾ ਵਧੇ, ਆਪਣੇ ਪੈਸੇ ਵਾਪਸੀ ਦੀ ਗਰੰਟੀ ਹੈ ਜੀ। ਆਪਾਂ ਹਰ ਮੇਲੇ ਤੇ ਜਾਂਦੇ ਹਾਂ ਜੀ। ਆਪਾਂ ਵੀਹ ਤਰੀਕ ਤੱਕ ਆਪਾਂ ਜਗਰਾਉਂ ਮੇਲੇ ਤੇ ਇੱਥੇ ਹੈਗੇ ਹਾਂ ਜੀ। ਹਾਂਜੀ, ਰਾਇਲ ਸਟੱਡ ਆਪਣੇ ਪ੍ਰੋਡਕਟ ਦਾ ਨਾਮ ਹੈ।
ਰਾਇਲ ਸਟੱਡ ਪ੍ਰੋਡਕਟ ਦਾ ਨਾਮ ਆ ਤੇ ਗਰੋਥ ਵਾਸਤੇ ਬਾਈ ਹੁਣੀ ਕਹਿੰਦੇ ਗਾਰੰਟੀ ਦਿੰਦੇ ਆ ਜੀ ਪੂਰੀ, ਤੇ ਵੀਹ ਤਰੀਕ ਤੱਕ ਇੱਥੇ ਮੰਡੀ ਮੇਲੇ ਦੇ ਵਿੱਚ ਹੈਗੇ ਨੇ, ਤੇ ਬਾਈ ਹੁਣਾਂ ਨਾਲ ਜਰੂਰ ਸੰਪਰਕ ਕਰਿਓ। ਠੀਕ ਆ ਜੀ, ਬਹੁਤ ਧੰਨਵਾਦ ਕਰਦੇ ਆ ਬਾਈ ਤੁਹਾਡਾ। ਹਾਂਜੀ, ਸਤਿ ਸ਼੍ਰੀ ਅਕਾਲ।
ਦੇਖੋ ਜੀ, ਕਿੰਨਾ ਸੋਹਣਾ ਪ੍ਰਬੰਧ ਕੀਤਾ ਹੋਇਆ ਵੀਰਾਂ ਨੇ ਜਾਨਵਰਾਂ ਦੇ ਵਾਸਤੇ, ਪੱਖੇ ਕੂਲਰ ਲਾਏ ਹੋਏ ਨੇ, ਟੈਂਟ ਕਿੰਨਾ ਸੋਹਣਾ ਲਾਇਆ ਹੋਇਆ ਵਾ। ਇਹ ਚੰਗੇ ਚੰਗੇ ਜਾਨਵਰ, ਮਹਿੰਗੇ ਮਹਿੰਗੇ ਜਾਨਵਰ ਮੰਡੀ ਦੇ ਵਿੱਚ ਆਉਂਦੇ ਨੇ। ਪੰਜਾਬ ਤੋਂ ਇਲਾਵਾ ਹੋਰ ਵੀ ਸਟੇਟਾਂ ਦੇ ਵਿੱਚੋਂ ਦੂਰੋਂ ਦੂਰੋਂ ਜਾਨਵਰ ਲੋਕ ਲੈ ਕੇ ਆਉਂਦੇ ਆ, ਯੂਪੀ, ਰਾਜਸਥਾਨ, ਹਰਿਆਣਾ, ਅਤੇ ਬਹੁਤ ਸੋਹਣੇ ਸੋਹਣੇ ਘੋੜੇ ਘੋੜੀਆਂ ਮੰਡੀ ਦੇ ਵਿੱਚ ਆਏ ਹੋਏ ਨੇ।
ਦੇਖ ਸਕਦੇ ਹੋ ਇਹ ਵੀ ਸੇਲ ਆ। ਆਪਾਂ ਬਾਬਾ ਜੀ ਨੂੰ ਪੁੱਛਦੇ ਆ ਇਹਦੇ ਬਾਰੇ ਵੀ, ਇਹਦਾ ਬਾਇਓ ਡਾਟਾ। ਕਿਹੜੇ ਘੋੜੇ ਦਾ ਬੱਚਾ ਬਾਬਾ ਜੀ?
ਇਹ ਜਾਫਰ ਘੋੜੇ ਦਾ ਬੱਚਾ ਹੈਗਾ ਜੀ।
ਠੀਕ ਆ ਜੀ, ਤੇ ਬਹੁਤ ਸੋਹਣਾ ਜਾਨਵਰ ਆ। ਕੀ ਮੰਗ ਆ ਬਾਬਾ ਜੀ?
ਇਹਦੀ ਤਿੰਨ ਲੱਖ ਰੁਪਈਆ ਮੰਗ ਆ ਜੀ।
ਠੀਕ ਆ ਜੀ, ਤੇ ਉਮਰ ਕਿੰਨੀ ਹੋ ਗਈ ਜੀ?
ਇਹ ਪੰਜਾਰੇ ਚ ਲੱਗ ਰਿਹਾ ਜੀ।
ਠੀਕ ਆ ਜੀ, ਤੇ ਤੁਸੀਂ ਦੇਖ ਸਕਦੇ ਹੋ ਇੱਕ ਵਾਰ ਜਾਨਵਰ ਫਿਰ ਤੋਂ, ਤੇ ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਸੰਪਰਕ ਕਰ ਲਿਓ ਜੀ। ਜਗਰਾਉਂ ਮੰਡੀ ਅਸੀਂ ਮੌਜੂਦ ਆ, ਤਿੰਨ ਚਾਰ ਦਿਨ ਮੰਡੀ ਚੱਲਣੀ ਆ, ਪੂਰੀ ਮੰਡੀ ਭਰੀ ਹੋਈ ਆ, ਤੇ ਸੰਪਰਕ ਕਰ ਸਕਦੇ ਹੋ ਜੀ। ਮੈਸੇਜ ਵੀ ਕਰ ਸਕਦੇ ਹੋ ਸਾਨੂੰ Baaz Group ਤੇ, ਅਸੀਂ ਤੁਹਾਡਾ ਸੰਪਰਕ ਕਰਾ ਦਾਂਗੇ। ਧੰਨਵਾਦ ਜੀ।
ਹਾਂਜੀ ਮਿੱਤਰੋ, ਇਹ ਸੀ ਆਪਣੀ ਵੀਡੀਓ ਦਾ ਪਹਿਲਾ ਪਾਰਟ, ਤੁਸੀਂ ਦੇਖ ਸਕਦੇ ਹੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ। ਆਪਣੀ ਪਹਿਲੀ ਵੀਡੀਓ ਆ ਮੰਡੀ ਦੀ, ਤੇ ਸਾਰੇ ਵੀਰ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਵੀਡੀਓ ਦੇ ਵਿੱਚ Vlog ਅਤੇ ਤੁਹਾਨੂੰ Interview ਜਿਹੜੀਆਂ ਜਾਨਵਰਾਂ ਦੀਆਂ ਉਹ ਦਿਖਾਈਆਂ ਨੇ, ਤੇ ਸਾਰੇ ਵੀਰ ਭਰਾ ਸ਼ੌਂਕੀ ਆ ਜਿਹੜੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਜਿੰਨੇ ਵੀ ਜਾਨਵਰ ਹੋ ਸਕੇ ਕਵਰ ਕਰਕੇ ਤੁਹਾਨੂੰ ਦਿਖਾਏ ਆ, ਤੇ ਬਾਕੀ ਸਾਡੀ ਕੋਸ਼ਿਸ਼ ਆ, ਕੱਲ ਵੀ ਅਸੀਂ ਇੱਥੇ ਹੀ ਆ, ਪਰਸੋਂ ਵੀ ਇੱਥੇ ਆ, ਤਿੰਨ ਚਾਰ ਦਿਨ ਜਿੰਨੇ ਦਿਨ ਮੰਡੀ ਚੱਲਣੀ ਆ ਅਸੀਂ ਇੱਥੇ ਹੀ ਆ, ਤੁਸੀਂ ਮਿਲ ਵੀ ਸਕਦੇ ਹੋ ਸਾਨੂੰ ਆ ਕੇ।
ਸਾਰੇ ਜਾਣੇ ਇੱਕ ਵਾਰ ਜ਼ਰੂਰ ਦੇਖਿਓ ਤੇ ਕਿਵੇਂ ਲੱਗਿਆ ਸਾਨੂੰ ਜ਼ਰੂਰ ਦੱਸਿਓ। ਬਾਕੀ ਜਾਨਵਰ, ਆਉਣ ਵਾਲੇ ਜਾਨਵਰ ਤੁਹਾਨੂੰ ਕੱਲ ਦਿਖਾਵਾਂਗੇ ਜੀ ਆਉਣ ਵਾਲੀ ਵੀਡੀਓ 'ਚ।
ਹਾਂਜੀ, ਤੁਸੀਂ ਭਰਾ ਦੀ ਗੱਲ ਸੁਣੀ ਲਈ ਆ, ਤੇ ਭਰਾ ਬਣੇ ਜਰੂਰ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ, ਤੇ ਤੁਹਾਡੇ ਪਿਆਰ ਸਦਕਾ ਅਸੀਂ ਘੋੜਿਆਂ ਦੀ ਦੁਨੀਆ ਤੇ ਹੋਰ ਸ਼ੌਂਕੀ ਜਿਹੜੇ ਮੇਰੇ ਵੀਰ ਭਰਾ ਉਹਨਾਂ ਦੀਆਂ ਗਾਂਹ ਵੀਡੀਓ ਕਰਨੀਆਂ ਵਾ, ਤੇ ਬਾਕੀ ਦੀ ਵੀਡੀਓ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਇਹ ਨਜ਼ਰੀਆ ਵਾ ਜਿਹੜਾ ਉਹ ਕਿਵੇਂ ਲੱਗਿਆ। ਧੰਨਵਾਦ।
ਸਤਿ ਸ੍ਰੀ ਅਕਾਲ।